ਅੱਜ ਲੁਧਿਆਣਾ ਵਿੱਚ ਕਾਂਗਰਸ ਪ੍ਰਧਾਨ ਮਨਮੀਤ ਕੌਰ ਵੱਲੋਂ ਬਹਾਦਰ ਕੇ ਰੋਡ ਵਿਖੇ ਕਾਂਗਰਸ ਵਰਕਰਾਂ ਦਾ ਦਫ਼ਤਰ ਖੋਲ੍ਹਿਆ ਗਿਆ ਅਤੇ ਉੱਥੇ ਹੀ ਦੂਜੇ ਪਾਸੇ ਗਰੀਬ ਬੱਚਿਆਂ ਦੇ ਲਈ ਸਕੂਲੀ ਯੂਨੀਫਾਰਮ ਫੈਕਟਰੀ ਵੀ ਖੋਲ੍ਹੀ ਗਈ। ਉੱਥੇ ਇਸ ਮੌਕੇ ਕਾਂਗਰਸ ਮਹਿਲਾ ਵਰਕਰ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਇੱਕ ਵਾਰੀ ਇਸ ਫੈਕਟਰੀ ਦਾ ਜ਼ਰੂਰ ਲਾਭ ਲੈ ਕੇ ਦੇਖੋ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਕਾਂਗਰਸ ਵਰਕਰਾਂ ਵੱਲੋਂ ਲੋਕਾਂ ਨੂੰ ਹੋਰ ਕੀ ਕਿਹਾ ਗਿਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਪ੍ਰੀਤ ਰਿਪੂ ਗਿੱਲ।
ਜੀ, ਕਿੱਥੇ ਆਏ ਹੋ?
ਅੱਜ ਅਸੀਂ ਮਨਮੀਤ ਕੌਰ ਜੀ ਨੇ ਇੱਕ ਤਾਂ ਕਾਂਗਰਸ ਦਾ ਆਫਿਸ ਖੋਲ੍ਹਿਆ ਹੈ ਈਸਟ ਦੇ ਵਿੱਚ ਬਹਾਦਰ ਕੇ ਰੋਡ ਤੇ, ਔਰ ਦੂਸਰਾ ਉਹਨਾਂ ਨੇ ਸਿਮਰਨ ਡਰੈਸਸ ਦੇ ਨਾਮ ਤੋਂ ਜਿਹੜਾ ਅੱਜ ਇਹ ਕੰਮ ਸ਼ੁਰੂ ਕੀਤਾ ਹੈ, ਜਿੱਥੇ ਕਿ ਬਹੁਤ ਹੀ ਸਸਤੇ ਰੇਟ ਦੇ ਵਿੱਚ ਜਿਹੜੀ ਯੂਨੀਫਾਰਮਸ ਹੈ ਉਹ ਮਿਲਣਗੀਆਂ, ਔਰ ਜਿਵੇਂ ਸਿਕਿਉਰਿਟੀ ਦੇ ਤੌਰ ਤੇ ਵੀ ਜਿਵੇਂ ਯੂਨੀਫਾਰਮਸ ਹੁੰਦੀਆਂ ਉਹ ਵੀ ਇੱਥੇ ਅਵੇਲੇਬਲ ਹੁੰਦੀਆਂ ਨੇ, ਔਰ ਹਰ ਤਰ੍ਹਾਂ ਦੀਆਂ ਡਰੈਸਸ ਇੱਥੇ ਅਵੇਲੇਬਲ ਹੋਣਗੀਆਂ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਗੁਜ਼ਾਰਿਸ਼ ਕਰਦੀ ਹਾਂ ਕਿ ਤੁਸੀਂ ਜ਼ਰੂਰ ਇੱਕ ਵਾਰੀ ਸਿਮਰਨ ਡਰੈਸਸ ਦੇ ਉੱਤੇ ਵਿਜ਼ਿਟ ਕਰੋ ਤਾਂ ਕਿ ਇੱਥੋਂ ਜਿਹੜਾ ਲਾਭ ਤੁਹਾਨੂੰ ਮਿਲ ਸਕਦਾ ਉਹਦਾ ਫਾਇਦਾ ਚੱਕ ਸਕੋ।
ਕਿਤੇ ਨਾ ਕਿਤੇ ਜਿਵੇਂ ਗਰੀਬ ਇਲਾਕਿਆਂ ਦੇ ਵਿੱਚ ਰਹਿ ਰਹੇ ਆ ਲੋਕ, ਉਹਨਾਂ ਨੂੰ ਬੈਨੀਫਿਟ ਮਿਲੇਗਾ।
ਬਿਲਕੁਲ ਜੀ, ਕਿਉਂਕਿ ਮਨਮੀਤ ਜੀ ਦੀ ਸੋਚ ਬਹੁਤ ਅੱਛੀ ਹੈ, ਕਿਉਂਕਿ ਇਹ ਜ਼ਿਆਦਾ ਮੁਨਾਫੇ ਦੀ ਦਰ ਨੂੰ ਛੱਡਦੇ ਹੋਏ ਲੋਕਾਂ ਦੇ ਹਿੱਤਾਂ ਵਿੱਚ ਉਤਰੇ ਨੇ। ਤਾਂ ਮੈਂ ਬਹੁਤ-ਬਹੁਤ ਵਧਾਈ ਦਾ ਪਾਤਰ ਦਿੰਦੀ ਹਾਂ ਮਨਮੀਤ ਕੌਰ ਜੀ ਨੂੰ, ਜਿਨ੍ਹਾਂ ਨੇ ਬਹੁਤ ਅੱਛੀ ਸੋਚ ਰੱਖਦੇ ਹੋਏ ਬਹੁਤ ਹੀ ਜਾਇਜ਼ ਰੇਟਾਂ ਦੇ ਉੱਤੇ ਜਿਹੜਾ ਡਰੈਸਸ ਦਾ ਕੰਮ ਸ਼ੁਰੂ ਕੀਤਾ ਹੈ।
ਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਸ ਮੌਕੇ ਤੇ?
ਮੈਂ ਤਾਂ ਸਾਰਿਆਂ ਨੂੰ ਅੱਜ ਇਸ ਖੁਸ਼ੀ ਦੇ ਮੌਕੇ ਤੇ ਹੀ ਸੱਦਾ ਦੇਣਾ ਚਾਹਾਂਗੀ ਕਿ ਤੁਸੀਂ ਸਾਰੇ ਸਿਮਰਨ ਡਰੈਸਸ ਦੇ ਉੱਤੇ ਵਿਜ਼ਿਟ ਕਰੋ, ਜੋ ਕਿ ਸਾਰਾ 9 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਓਪਨ ਰਹਿੰਦੀ ਹੈ। ਸੋ ਪਲੀਜ਼ ਤੁਸੀਂ ਇੱਕ ਵਾਰੀ ਆਓ ਔਰ ਦੇਖੋ ਕਿ ਕਿੰਨੇ ਸਸਤੇ ਰੇਟਾਂ ਦੇ ਉੱਤੇ ਤੁਹਾਨੂੰ ਇੱਥੇ ਸਾਰੇ ਸਮਾਨ ਮਿਲਣਗੇ। ਧੰਨਵਾਦ।
ਗੁਰਸ਼ਰਨ ਕੌਰ ਰੰਧਾਵਾ, ਪ੍ਰਧਾਨ ਪੰਜਾਬ ਮਹਿਲਾ ਕਾਂਗਰਸ।
ਜੀ, ਕੀ ਕਹਿਣਾ ਚਾਹੋਗੇ ਅੱਜ ਮੌਕੇ, ਕਿਹੜੀ ਜਗ੍ਹਾ ਪਹੁੰਚੇ?
ਬਹੁਤ ਖੁਸ਼ੀ ਦੀ ਗੱਲ ਹੈ ਜੀ, ਅੱਜ ਮੇਰੇ ਛੋਟੇ ਵੀਰ ਇਹਨਾਂ ਨੇ ਆਪਣੀ ਫੈਕਟਰੀ ਜੋ ਸਿਮਰਨ ਡਰੈਸਿਸ ਦੇ ਨਾਂ ਤੇ ਉਹ ਓਪਨ ਕੀਤੀ ਹੈ। ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਸੁਖਮਨੀ ਸਾਹਿਬ ਦੇ ਪਾਠ ਹੋਏ ਨੇ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਤੇ ਆਪਣੀ ਕਾਂਗਰਸ ਪਾਰਟੀ ਵੱਲੋਂ ਸਾਡੀ ਭੈਣ ਮਨਮੀਤ, ਜਿਨ੍ਹਾਂ ਦੇ ਬ੍ਰਦਰ ਨੇ, ਇਹਨਾਂ ਨੇ ਇਹ ਕੰਮ ਸ਼ੁਰੂ ਕੀਤਾ। ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਸੱਚੇ ਪਾਤਸ਼ਾਹ ਇਹਨਾਂ ਦੀ ਜੋ ਇਹਨਾਂ ਨੇ ਕੰਮ ਸ਼ੁਰੂ ਕੀਤਾ ਹੈ, ਇਹ ਇਸ ਆਪਣੇ ਕਾਰੋਬਾਰ 'ਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਅਸੀਂ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦੇ ਹਾਂ ਸਾਰੇ, ਅਸੀਂ ਆਏ ਹਾਂ। ਸਾਡੀ ਭੈਣ ਕਾਂਗਰਸ ਦੇ ਵਿੱਚ ਅਹੁਦੇਦਾਰ ਹੈ ਮਨਮੀਤ ਕੌਰ। ਅਸੀਂ ਇਹਨਾਂ ਦੇ ਲਈ ਅੱਜ ਸਾਰੇ ਖੁਸ਼ੀ ਦੇ ਵਿੱਚ ਆਪਣੀ ਸਾਂਝ ਪਾਉਣ ਲਈ ਇੱਥੇ ਇਕੱਠੇ ਹੋਏ ਹਾਂ।
ਤੇ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਬਿਲਕੁਲ ਜੀ, ਮੈਂ ਕਹੂੰਗੀ ਕਿ ਵੈਸੇ ਤਾਂ ਲੁਧਿਆਣੇ ਵਿੱਚ ਬਹੁਤ ਇੰਡਸਟਰੀ ਹੈਗੀ ਹੈ, ਇੰਡਸਟਰੀਅਲ ਏਰੀਆ ਪੂਰਾ ਹੱਬ ਹੈ ਇੱਥੇ, ਅਤੇ ਵਧੀਆ ਗੱਲ ਹੈ ਕਿ ਬਹੁਤ ਚੰਗੇ ਤਰੀਕੇ ਦੇ ਨਾਲ ਨਵੀਂ ਸੋਚ ਲੈ ਕੇ, ਜਦੋਂ ਵੀ ਕੋਈ ਮੈਂ ਸਮਝਦੀ ਹਾਂ ਨਵੀਂ ਚੀਜ਼ ਸ਼ੁਰੂ ਹੁੰਦੀ ਹੈ ਤਾਂ ਨਵੀਆਂ ਟੈਕਨੀਕਸ ਦੇ ਨਾਲ ਤੇ ਬੜਾ ਉੱਚੇ ਵਿਚਾਰਾਂ ਦੇ ਨਾਲ ਪੜ੍ਹਾਈ ਲਿਖਾਈ ਕਰਕੇ ਜਦੋਂ ਕੋਈ ਮੇਰੇ ਵੀਰ ਵਰਗਾ ਅੱਗੇ ਆਉਂਦਾ, ਕੋਈ ਕਾਰੋਬਾਰ ਸ਼ੁਰੂ ਕਰਦਾ, ਤਾਂ ਲੁਧਿਆਣਾ ਵਾਸੀਆਂ ਲਈ ਬੜੀ ਖੁਸ਼ੀ ਦੀ ਗੱਲ ਹੈ। ਬੜੇ ਸੋਹਣੇ ਵਾਜਬ ਰੇਟਾਂ ਤੇ ਜੋ ਦੱਸਿਆ ਗਿਆ ਕਿ ਇਹਨਾਂ ਨੇ ਜਿਹੜੀਆਂ ਡਰੈਸਿਸ ਨੇ ਉਹ ਦੇਣਗੇ, ਕਿਉਂਕਿ ਮਹਿੰਗਾਈ ਦਾ ਜ਼ਮਾਨਾ ਹੈ, ਤੁਹਾਨੂੰ ਪਤਾ ਹੈ। ਪਰ ਸਾਡਾ ਵੀਰ, ਮੈਨੂੰ ਪੂਰੀ ਉਮੀਦ ਹੈ ਕਿ ਇਸ ਕਾਰੋਬਾਰ 'ਚ ਪੂਰੀ ਤਰੱਕੀ ਕਰੂ।
ਮੇਰਾ ਨਾਮ ਮਨਮੀਤ ਕੌਰ ਹੈ, DCC vice president.
ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਓਪਨਿੰਗ ਕੀਤੀ ਗਈ ਹੈ?
ਹਾਂਜੀ, ਅੱਜ ਮੇਰੇ ਛੋਟੇ ਵੀਰ ਸਿਮਰਨ ਨੇ ਓਪਨਿੰਗ ਕੀਤੀ ਹੈ ਆਪਣੀ ਫੈਕਟਰੀ ਦੀ ਔਰ ਮੈਂ ਇਹ ਕਹੂੰਗੀ ਪਰਮਾਤਮਾ ਇਹਨੂੰ ਚੜ੍ਹਦੀ ਕਲਾ 'ਚ ਰੱਖੇ। ਔਰ ਸਾਡੇ ਮੈਡਮ ਆਏ ਆ, ਮੈਂ ਉਹਨਾਂ ਦਾ thanks ਕਰਦੀ ਹਾਂ। ਗੁਰਸ਼ਰਨ ਕੌਰ, ਪੰਜਾਬ ਕਾਂਗਰਸ ਮਹਿਲਾ ਦੇ ਪ੍ਰਧਾਨ ਨੇ ਗੁਰਸ਼ਰਨ ਕੌਰ ਮੈਡਮ, ਔਰ ਉਹਨਾਂ ਨਾਲ ਸਾਰੇ ਆਏ ਆ ਜਿੰਨੇ ਵੀ ਅਹੁਦੇਦਾਰ। ਮੈਂ ਸਾਰਿਆਂ ਦਾ ਜੀ ਆਇਆਂ ਕਹਿੰਦੀ ਹਾਂ ਵੀ ਤੁਸੀਂ ਆਏ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ, ਔਰ ਸਾਰੀ ਫੈਮਿਲੀ ਦਾ ਜੀ ਆਇਆਂ ਕਰਦੀ ਹਾਂ।
ਕਿਤੇ ਨਾ ਕਿਤੇ ਆਮ ਦੁਕਾਨਦਾਰਾਂ ਨੂੰ ਬੈਨੀਫਿਟ ਮਿਲੇਗਾ ਇਸ?
ਬਿਲਕੁਲ ਜੀ ਬਿਲਕੁਲ, ਅਸੀਂ ਕੋਸ਼ਿਸ਼ ਕਰਾਂਗੇ, ਕੋਸ਼ਿਸ਼ ਕੀ ਵੀ ਆਪਾਂ ਦੇਵਾਂਗੇ, ਔਰ ਜਿੰਨਾ ਸਾਡੇ ਵਿੱਚ ਹੋਇਆ ਵੀ ਆਪਾਂ ਘੱਟ ਘੱਟ ਰੇਂਜ ਦੇ ਵਿੱਚ ਆਪਾਂ ਅੱਗੇ ਮਾਲ ਸਪਲਾਈ ਕਰੀਏ।
ਅਕਸਰ ਤੁਸੀਂ ਕਾਫੀ ਸਮਾਜ ਦੇ ਵਿੱਚ ਸੇਵਾ ਕਰਦੇ ਆ ਰਹੇ ਹੋ, ਅੱਛੀ ਚਰਚੇ ਵਿੱਚ ਰਹਿੰਦੇ ਹੋ, ਸੋਸ਼ਲ ਮੀਡੀਆ 'ਤੇ ਚਰਚੇ ਰਹਿੰਦੇ ਹੋ। ਹੁਣ ਇਸ ਵਾਰ ਜਿਹੜੀ ਹੈ ਤੁਸੀਂ ਕੀ ਜਿਹੜੀ ਨਵਾਂ ਉਪਰਾਲਾ ਲੈ ਕੇ ਆ ਰਹੇ ਹੋ?
ਅਸੀਂ ਇਹੀ ਉਪਰਾਲਾ ਲੈ ਕੇ ਆਵਾਂਗੇ ਕਿ ਜਿਹੜੇ ਪੰਜਾਬ ਦੇ ਵਿੱਚ ਇੰਨੇ ਕ੍ਰਾਈਮ ਹੋ ਰਹੇ, ਇੰਨੇ ਹੋ ਰਹੇ ਆ, ਅਸੀਂ ਸਰਕਾਰ ਨੂੰ ਕਵਾਂਗੇ ਕਿ ਇਹ ਕ੍ਰਾਈਮ ਵਗੈਰਾ, ਕ੍ਰਾਈਮ ਹੈ ਜੋ, ਉਹਨੂੰ ਘਟਾਇਆ ਜਾਵੇ। ਔਰ ਜਿਹੜੀ ਸਾਡੀ ਮਹਿਲਾ ਕਾਂਗਰਸ ਹੈ, ਮਹਿਲਾ ਕਾਂਗਰਸ ਦੀ ਜਿਹੜੀ ਲੇਡੀਜ਼ ਨੇ ਔਰ ਜਿਹੜੀ ਸਾਡੀ ਸਾਰੀ ਆਪਣੇ ਪਰਿਵਾਰ ਦੀ ਆ ਔਰ ਜਿਹੜੀਆਂ ਸਾਡੇ ਨਾਲ ਚੱਲਦੀਆਂ ਨੇ ਲੇਡੀਜ਼ ਹੈ, ਪੂਰੀ ਜਨਤਾ ਜਿਹੜੀ ਸਾਡੇ ਨਾਲ ਚੱਲਦੀ ਹੈ, ਉਹਨਾਂ ਨੂੰ ਵੀ ਉਹਨਾਂ ਵਾਸਤੇ ਕੁਛ ਨਾ ਕੁਛ ਇੱਕ ਨਿਆ ਕੀਤਾ ਜਾਵੇ।